ਸਸਤੇ ਰੇਟ ਦੇ ਵਿੱਚ ਸੱਜਣੋ ਉੱਚੇ ਮਾਡਲ ਦਾ ਟਰੈਕਟਰ ਭਾਲਦੇ ਹੋ ਤਾਂ ਮਿੱਤਰੋ ਆਹ ਵੀਡੀਓ ਮਿਸ ਨਾ ਕਰਿਓ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਲੈ ਕੇ ਆਇਆ ਤੁਹਾਡੇ ਵਾਸਤੇ। ਸਿਰਫ ਉੱਨੀ ਸੌ ਤਰਵੰਜਾ ਘੰਟੇ ਟਰੈਕਟਰ ਚੱਲਿਆ। ਜਿੰਨੇ ਮਾਰ ਕੇ ਜਿੰਨੇ ਸਟਿੱਕਰ ਕੰਪਨੀ ਲਾ ਕੇ ਦਿੰਦੀ ਆ, ਸਾਰੇ ਦੇ ਸਾਰੇ ਟਰੈਕਟਰ ਦੇ ਉੱਤੇ ਉਵੇਂ ਬਰਕਰਾਰ ਪਏ ਨੇ। ਬਾਕੀ ਜੇ ਟਾਇਰਾਂ ਟੱਪਿਆਂ ਦੀ ਆਪਾਂ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਆ ਟਰੈਕਟਰ ਦੇ। ਡੰਡਾ ਫੱਟੀ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਬਾਕੀ ਕੰਡੀਸ਼ਨ ਦਾ ਪਿਆ ਪੂਰਾ ਨਵਾਂ ਟਰੈਕਟਰ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ। ਇੱਕੀ ਮਾਡਲ ਆ। ਵੀਰ ਦਾ ਪਿੰਡ ਹੈਗਾ ਬੁਰਜ ਮਹਿਮਾ, ਜ਼ਿਲ੍ਹਾ ਹੈਗਾ ਬਠਿੰਡਾ ਤੇ ਨਾਂ ਹੈਗਾ ਬਾਈ ਦਾ ਸ਼ਮਸ਼ੇਰ ਸਿੰਘ। ਤੇ ਇੱਕ ਹੋਰ ਬਾਈ ਟਰੈਕਟਰ ਦੀ ਖੂਬੀ ਤੁਹਾਨੂੰ ਦੱਸ ਦਿੰਦੇ ਆ। ਬਾਕੀ ਪਹਿਲਾਂ ਇੰਜਣ ਚੈੱਕ ਕਰੋ, ਰੰਗ ਸਾਰਾ ਨਾਲ ਦਾ ਪਿਆ, ਕੱਲੀ ਭੱਠੀ ਦਾ ਰੰਗ ਹੀ ਮੱਚਿਆ। ਤੇ ਇਹ ਟਰੈਕਟਰ ਵੀਰਾਂ ਨੇ ਹਲੇ ਤੱਕ ਸੱਜਣੋਂ ਕੱਦੂ ਦੇ ਵਿੱਚ ਨਹੀਂ ਵਾੜਿਆ ਤੇ ਜਮਾਂ ਨਵਾਂ ਟਰੈਕਟਰ ਹੀ ਪਿਆ। ਬਾਕੀ ਨੰਬਰ ਬੋਲ ਦਿੰਨਾ ਵੀਰ ਦਾ ਇੱਕ ਵਾਰ ਮੈਂ, ਵੈਸੇ ਸਕਰੀਨ ਦੇ ਉੱਤੇ ਵੀ ਆਪਾਂ ਲਾਤਾ, ਅਠਾਨਵੇਂ ਸੱਤ ਸੌ ਇਕਾਹਠ ਸੱਠ ਇੱਕ ਸੌ ਇਕਾਹਠ, ਛਿਆਨਵੇਂ ਦੋ ਸੌ ਛਿਹੱਤਰ ਤਿੰਨ ਜ਼ੀਰੋ ਅਠਾਰਾਂ। ਤੇ ਡਿਮਾਂਡ ਵੀਰ ਨੇ ਟਰੈਕਟਰ ਦੀ ਰੱਖੀ ਹੈ ਜੀ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ, ਤੇ ਬਾਕੀ ਮਾਣ ਤਾਨ ਮੌਕੇ ਤੇ ਹੋ ਜਾਊਗਾ। ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ, ਬਠਿੰਡੇ ਜ਼ਿਲ੍ਹੇ ਦੇ ਵਿੱਚ ਖੜਾ। ਤੇ ਮਿੱਤਰੋ ਦੱਬ ਕੇ ਵੀਡੀਓ ਸ਼ੇਅਰ ਤੁਸੀਂ ਕਰਨੀ ਹੈ। ਪੈਰਦਾਨਾਂ ਦਾ ਰੰਗ ਚੈੱਕ ਕਰ ਸਕਦੇ ਹੋ, ਸਾਰਾ ਉਵੇਂ ਓਰੀਜਨਲ ਪਿਆ ਨਾਲ ਦਾ ਹੀ। ਤੇ ਮੀਟਰ ਤੇ ਕੈਮਰਾ ਆਪਾਂ ਮਾਰਤਾ, ਉੱਨੀ ਸੌ ਤਰਵੰਜਾ ਘੰਟੇ ਚੱਲਿਆ ਜੀ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।